ਰਿਸ਼ਤੇ ਵਿੱਚ ਜਿਹੜਾ ਦੋਸ਼ੀ ਹੈ, ਉਹ ਵਿਕਟਮ ਦਾ ਚਾਚਾ ਲੱਗਦਾ।
ਚਾਚਾ ਲੱਗਦਾ ਹੈਗਾ।
ਚਾਚੇ ਭਤੀਜੀ ਦਾ ਹੀ ਇਹਨਾਂ ਨਾਲ ਉਹ ਹੋਇਆ।
ਤੇ ਜਿਹੜਾ ਮੇਨ ਦੋਸ਼ੀ ਹੈਗਾ, ਉਹਨੂੰ ਕਾਬੂ ਕੀਤਾ ਗਿਆ?
ਨਹੀਂ, ਉਹ ਅਜੇ ਪੁਲਿਸ ਦੀ ਹਿਰਾਸਤ ਤੋਂ ਬਾਹਰ ਹੈ। ਮਾਮਲਾ 1 ਤਰੀਕ, 1 ਦਸੰਬਰ ਨੂੰ ਆਪਾਂ ਇੱਕ FIR lodge ਕੀਤੀ ਸੀ under section 376 and POCSO 2, 3 and 4, ਜਿਹਦੇ ਵਿੱਚ ਇੱਕ ਮਾਮਲਾ ਉੱਭਰ ਕੇ ਸਾਹਮਣੇ ਆਇਆ ਹੈ ਕਿ ਇੱਕ ਪ੍ਰਦੀਪ ਕੁਮਾਰ ਦੇ ਲੜਕੇ ਨੇ ਇੱਕ ਲੜਕੀ ਦਾ ਰੇਪ ਕਰਤਾ and she was pregnant 3-4 months। ਤੇ ਇਮੀਡੀਏਟਲੀ ਆਪਾਂ ਕਾਰਵਾਈ ਕਰਦੇ ਹੋਏ FIR lodge ਕੀਤੀ। ਲੌਜ ਕਰਨ ਤੋਂ ਬਾਅਦ ਆਪਾਂ ਮੌਕੇ ਤੇ ਰੇਡ ਕੀਤੀ ਦੋਸ਼ੀ ਦੇ ਘਰ ਤੇ, ਪਰ ਮੌਕੇ ਤੋਂ ਦੋਸ਼ੀ ਘਰੋਂ ਭੱਜ ਚੁੱਕਿਆ ਸੀ। ਥੋੜੇ ਦਿਨ ਬਾਅਦ ਜਦੋਂ ਆਪਾਂ ਉਸ ਦਾ ਫਾਲੋ ਅਪ ਲਿਆ ਤੇ ਕਈ ਚੀਜ਼ਾਂ ਸਾਹਮਣੇ ਆਈਆਂ ਕਿ ਇਸ ਕੇਸ ਦੇ ਵਿੱਚ ਉਹਦੇ ਛੋਟਾ ਬ੍ਰਦਰ ਤੇ ਉਹਦੀ ਮਾਤਾ ਵੀ ਮਤਲਬ ਸ਼ਾਮਲ ਹਨ। ਫਿਰ ਜਦੋਂ ਆਪਾਂ ਇਹਨਾਂ ਦੇ ਵੇਅਰ ਅਬਾਊਟ ਪਤਾ ਕਰਨ ਦੀ ਕੋਸ਼ਿਸ਼ ਕੀਤੀ ਤੇ ਲਗਭਗ 1 ਮਹੀਨੇ ਦੀ ਮਤਲਬ ਦੌੜ ਦੇ ਬਾਅਦ ਕੱਲ ਫਿਰ ਅਸੀਂ ਦੋ ਦੋਸ਼ੀ ਫੜੇ, ਜਿਨ੍ਹਾਂ ਦੇ ਵਿੱਚ ਦੋਸ਼ੀ ਦਾ ਛੋਟਾ ਭਰਾ ਜਗਦੀਪ ਕੁਮਾਰ ਤੇ ਉਸ ਦੀ ਮਾਤਾ ਪ੍ਰਭਾ, ਉਹ ਆਪਾਂ ਕੱਲ ਫੜੇ। ਮਤਲਬ ਮੁਖਬਰ ਨੇ ਦੱਸਿਆ ਕਿ ਅੱਜ ਉਹ ਖੜੇ ਇਸ ਜਗ੍ਹਾ ਤੇ, ਜਾਣ ਦੀ ਤਿਆਰੀ 'ਚ ਹੈ ਤੇ ਮੌਕੇ ਤੇ ਜਾ ਕੇ ਤੁਸੀਂ ਫੜ ਸਕਦੇ ਹੋ। ਫਿਰ ਉਹਨਾਂ ਨੂੰ ਆਪਾਂ ਮੌਕੇ ਤੇ ਫੜ ਕੇ ਅੱਜ ਮਾਨਯੋਗ ਅਦਾਲਤ ਪੇਸ਼ ਕੀਤਾ ਤੇ ਜੋ ਵੀ ਅਦਾਲਤ ਵੱਲੋਂ ਹੁਕਮ ਹੋਏਗਾ, ਰਿਮਾਂਡ ਲੈਣ ਦੀ ਕੋਸ਼ਿਸ਼ ਹੈ, ਕਿਉਂਕਿ ਹੋਰ ਵੀ ਕਈ ਮੁਕੱਦਮੇ ਦੇ ਵਿੱਚ ਕਈ ਪੁੱਛਗਿੱਛ ਬਾਕੀ ਹੈ, ਜਿਸ ਕਰਕੇ ਅਗਲਾ ਜੋ ਹੁਕਮ ਹੋਏਗਾ ਉਹਦੇ ਮੁਤਾਬਿਕ ਕਾਰਵਾਈ ਹੋਏਗੀ।
ਤੇ ਸਰ, ਇਹ ਦੋਸ਼ੀ ਦੀ ਗੱਲ ਕਰੀਏ ਜਾਂ ਜਿਹਦੇ ਨਾਲ ਰੇਪ ਹੋਇਆ ਲੜਕੀ ਨਾਲ, ਇੱਕੋ ਪਿੰਡ ਦੇ ਆ?
ਹਾਂ, both are from same village, ਦੋਨੋਂ ਇੱਕੋ ਪਿੰਡ ਦੇ ਆ।
ਸੇਮ ਇੱਕੋ ਪਿੰਡ ਦੇ ਹੈਗੇ ਆ। ਤੇ ਇਹਨਾਂ ਦਾ ਪਹਿਲਾਂ ਵੀ ਕੋਈ ਇਸ ਤਰ੍ਹਾਂ ਦਾ ਮਾਮਲਾ ਸਾਹਮਣੇ ਆਇਆ ਸੀ?
ਨਹੀਂ, ਇਹਨਾਂ ਦਾ ਕੋਈ ਮਾਮਲਾ ਇਦਾਂ ਦਾ ਨਹੀਂ। ਰਿਸ਼ਤੇ ਵਿੱਚ ਜਿਹੜਾ ਦੋਸ਼ੀ ਹੈ, ਉਹ ਵਿਕਟਮ ਦਾ ਚਾਚਾ ਲੱਗਦਾ।
ਚਾਚਾ ਲੱਗਦਾ ਹੈਗਾ।
ਚਾਚੇ ਭਤੀਜੀ ਦਾ ਹੀ ਇਹਨਾਂ ਨਾਲ ਉਹ ਹੋਇਆ।
ਤੇ ਜਿਹੜਾ ਮੇਨ ਦੋਸ਼ੀ ਹੈਗਾ, ਉਹਨੂੰ ਕਾਬੂ ਕੀਤਾ ਗਿਆ?
ਨਹੀਂ, ਉਹ ਅਜੇ ਪੁਲਿਸ ਦੀ ਹਿਰਾਸਤ ਤੋਂ ਬਾਹਰ ਹੈ। ਅਜੇ ਉਹਦਾ ਟਿਕਾਣਾ ਦਿੱਲੀ ਦਾ ਲੱਗਾ, ਮਤਲਬ ਇਨਫੋਰਮੇਸ਼ਨ ਮਿਲੀ ਹੈ। ਆਪਾਂ ਪਹਿਲੇ ਵੀ ਦੋ ਰੇਡਾਂ ਦਿੱਲੀ ਕਰਵਾਈਆਂ ਇਹਨਾਂ ਦੀਆਂ। ਹੁਣ ਫਿਰ ਪਤਾ ਟਿਕਾਣਾ ਜਿੱਦਾਂ ਹੀ ਕਨਫਰਮ ਹੁੰਦਾ, ਫਿਰ ਆਪਾਂ ਉਸ ਤਰੀਕੇ ਨਾਲ ਅਗਲੀ ਤਫਤੀਸ਼ ਅਮਲ ਚ ਲਿਆਵਾਂਗੇ।
ਤੇ ਸਰ, ਜਿਹੜੀ ਲੜਕੀ ਦਾ ਰੇਪ ਹੋਇਆ, ਉਹ ਨਾਬਾਲਿਗ ਹੈਗੀ ਆ?
ਹਾਂ, she is ਨਾਬਾਲਿਗ, she is 14 years old only, 14 ਸਾਲ ਦੀ ਹੈ ਇਕੱਲੀ।
ਤੇ ਹੁਣ ਕੀ ਕਾਰਵਾਈ ਕੀਤੀ ਜਾ ਰਹੀ ਹੈਗੀ?
ਕਾਰਵਾਈ ਇਹਨਾਂ ਨੂੰ ਫੜ ਕੇ ਆਪਾਂ ਜੋ ਅਦਾਲਤ ਕਰੇਗੀ, ਆਪਾਂ ਇਹਨਾਂ ਨੂੰ, ਸਾਡਾ ਕੰਮ ਇਹਨਾਂ ਨੂੰ ਫੜ ਕੇ ਮਾਨਯੋਗ ਅਦਾਲਤ ਦੇ ਸਾਹਮਣੇ ਪੇਸ਼ ਕਰ ਦੇਣਾ। ਉਹਨਾਂ ਦਾ ਕੰਮ ਅੱਗੇ ਜੋ ਟ੍ਰਾਇਲ ਚਲਾਉਣਾ ਕੇਸ ਦਾ, ਉਹਦੇ ਵਿੱਚ ਜੋ ਸਜ਼ਾ ਹੁੰਦੀ, ਇਹਨਾਂ ਨੂੰ ਵੱਧ ਤੋਂ ਵੱਧ ਸਜ਼ਾ ਕਰਵਾਉਣੀ ਆਪਾਂ।
ਸਰ, ਜੇਕਰ ਗੱਲ ਕਰੀਏ ਇੱਕ ਲੜਕੀ ਨਾਲ ਉਸਦੇ ਚਾਚੇ ਵੱਲੋਂ ਹੀ ਇਸ ਤਰ੍ਹਾਂ ਦਾ ਕੁਕਰਮ ਕੀਤਾ ਗਿਆ, ਕੀ ਕਹਿਣਾ ਚਾਹੋਗੇ?
ਬਹੁਤ ਹੀ ਘਿਨੌਣਾ ਕਰਮ ਹੈ ਜੀ, ਬਹੁਤ ਗਲਤ ਗੱਲ ਹੈ। ਇੱਕ ਤੇ ਹੈ ਜਿਹੜੇ ਵਿਕਟਮ ਪਰਿਵਾਰ ਹੈ, ਕਾਫੀ ਗਰੀਬ ਪਰਿਵਾਰ ਹੈ। ਇਹ ਪਲੱਸ ਜਿਹੜਾ ਉਹਦਾ ਚਾਚਾ ਜਾਂ ਉਹਦੇ ਆਸ-ਪਾਸ ਦੇ ਹੋਰ ਜਿਹੜੇ ਉਹਦੇ ਘਰ, ਉਹ ਥੋੜੇ ਪੜ੍ਹੇ ਲਿਖੇ ਆ, ਉਹ ਇਹ ਸਮਝ ਸਕਦੇ ਸੀ ਗੱਲ ਨੂੰ ਕਿ ਵਿਕਟਮ ਜਿਹੜਾ ਉਹ ਇੱਕ ਤੇ ਅੰਡਰ ਏਜ ਹੈ, 13 ਸਾਲ, 14 ਸਾਲ ਕੋਈ ਏਜ ਨਹੀਂ ਹੁੰਦੀ, and even she was pregnant 4-5 months। ਤੇ ਬੜਾ ਮਤਲਬ ਕਹਿ ਸਕਦੇ ਹਾਂ ਕਿ it was really a bad show, ਬਹੁਤ ਬੁਰਾ ਕੰਮ ਹੋਇਆ ਇੱਕ।
ਠੀਕ ਹੈ ਸਰ।
ਹਾਂਜੀ।